ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਾਰੰਟ ਅਫਸਰ ਨਾਲ ਬਦਤਮੀਜ਼ੀ ਕਰਨ ਦੇ ਮਾਮਲੇ 'ਚ Amritsar ਦਿਹਾਤੀ ਦੇ ਐਸਪੀ ਰਾਜੇਸ਼ਵਰ ਸਿੰਘ ਸਿੱਧੂ ਨੂੰ ਸਸਪੈਂਡ ਕਰਨ ਦੇ ਨਿਰਦੇਸ਼ ਦਿੱਤੇ ਨੇ ਤੇ CIA ਦੇ ਡਿਊਟੀ ਅਫਸਰ ਏਐਸਆਈ ਬਲਦੇਵ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਕੇਸ ਨਾਲ ਜੁੜੇ ਸਾਰੇ ਪੁਲਿਸ ਅਫਸਰਾਂ ਨੂੰ ਦੋ ਹਫ਼ਤੇ ਵਿੱਚ ਸਸਪੈਂਡ ਕਰਨ ਲਈ ਆਖਿਆ ਤੇ ਸਾਰੇ ਮਾਮਲੇ ਦੀ ਦੋ ਹਫ਼ਤਿਆਂ ਵਿੱਚ ਰਿਪੋਰਟ ਸੌਂਪਣ ਦੇ ਨਿਰਦੇਸ਼ ਦਿੱਤੇ ਨੇ। ਹਾਈ ਕੋਰਟ ਦੇ ਵਾਰੰਟ ਅਫਸਰ ਨਾਲ ਬਦਤਮੀਜ਼ੀ ਦਾ ਮਾਮਲਾ ਹੈ, ਜਿਸ ਦੇ ਚੱਲਦਿਆਂ ਸੰਬੰਧਿਤ ਅਫਸਰਾਂ ਨੂੰ ਮੁਅੱਤਲ ਕਰਨ ਦੇ ਲਈ ਪੁਲਿਸ ਨੂੰ ਰਿਪੋਰਟ ਸੌਂਪਣ ਦੇ ਹੁਕਮ ਜਾਰੀ ਕੀਤੇ ਨੇ। CIA ਦਾ ਡਿਊਟੀ ਅਫਸਰ ਬਲਦੇਵ ਸਿੰਘ ਬਰਖਾਸਤ ਕਰ ਦਿੱਤਾ ਗਿਆ। ਐਸਪੀ ਰਾਜੇਸ਼ਵਰ ਸਿੱਧੂ ਤੇ ਐਸਆਈ ਬਲਦੇਵ ਤੋਂ ਇਲਾਵਾ ਇਸ ਕੇਸ ਵਿੱਚ ਜੰਡਿਆਲਾ ਗੁਰੂ ਦਾ SHO ਤੇ CIA ਦੇ ਦੋ ਕਾਂਸਟੇਬਲ ਵੀ ਮੁਲਜ਼ਮ ਨੇ। ਪਿਛਲੇ ਦਿਨੀ ਹਾਈ ਕੋਰਟ ਦੇ ਵਾਰੰਟ ਅਫਸਰ ਨੇ ਨਜਾਇਜ਼ ਹਿਰਾਸਤ ਦੀ ਸ਼ਿਕਾਇਤ ਮਿਲਣ ਮਗਰੋਂ ਥਾਣੇ ਵਿੱਚ ਛਾਪਾ ਮਾਰਿਆ ਸੀ। CIA ਦਾ ਹਾਈ ਕੋਰਟ ਦੇ ਵਾਰੰਟ ਅਫਸਰ ਨਾਲ ਬਦਤਮੀਜ਼ੀ ਦਾ ਕੇਸ ਹੈ, ਜਿਸ ਦੇ ਵਿੱਚ ਹਾਈ ਕੋਰਟ ਨੇ ਸੰਬੰਧਿਤ ਅਫਸਰਾਂ ਨੂੰ ਰਿਪੋਰਟ ਸੌਂਪਣ ਦੀ ਮੰਗ ਕੀਤੀ ਹੈ। CIA ਦੇ ਡਿਊਟੀ ਅਫਸਰ ਬਲਦੇਵ ਸਿੰਘ ਮੁਅੱਤਲ ਕਰ ਦਿੱਤਾ ਗਿਆ। ਸਾਡੀ ਪੱਤਰਕਾਰ ਨੇਹਾ ਸਲਾਰੀਆ ਸਾਡੇ ਨਾਲ ਜੁੜੇ ਹੋਏ ਨੇ। ਨੇਹਾ, ਪੂਰਾ ਮਾਮਲਾ ਕੀ ਸੀ?
ਜੀ, ਅਗਰ ਇਸ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਕਰਨੈਲ ਸਿੰਘ ਨਾਮ ਦਾ ਇੱਕ ਸ਼ਖਸ ਸੀ, ਉਸ ਦੀ ਭੈਣ ਰਾਜਵੰਤ ਕੌਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਪਾਇਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਭਰਾ ਨੂੰ ਇਲੀਗਲੀ ਡਿਟੇਨ ਕੀਤਾ ਗਿਆ ਹੈ CIA ਸਟਾਫ ਵੱਲੋਂ, ਯਾਨੀ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ ਗਿਆ। ਤੇ ਇਹ ਕਿਹਾ ਗਿਆ ਸੀ, ਮੰਗ ਪਟੀਸ਼ਨ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਕਿਉਂਕਿ ਉਹਨਾਂ ਨੂੰ ਹਿਰਾਸਤ ਗੈਰ ਕਾਨੂੰਨੀ ਹੈਗੀ ਹੈ। ਔਰ ਇਸੇ ਕਾਰਨ ਕੋਰਟ ਦੇ ਨਿਰਦੇਸ਼ਾਂ ਦੇ ਮੁਤਾਬਿਕ ਹੀ ਕੋਰਟ ਦਾ ਜੋ ਵਾਰੰਟ ਅਫਸਰ ਹੈਗੇ ਨੇ ਨਰੇਸ਼ ਚੰਦ, ਉਹ Amritsar ਗਏ ਸਨ, CIA ਕੋ ਵਿੱਚ ਗਏ ਸਨ ਇਸ ਕੇਸ ਦੀ ਪੂਰੀ ਛਾਨਬੀਨ ਕਰਨ, ਪੜਤਾਲ ਕਰਨ। ਔਰ ਉਹਨਾਂ ਨੇ ਜਿਹੜੀ ਹਾਈ ਕੋਰਟ ਦੇ ਵਿੱਚ ਰਿਪੋਰਟ ਸੌਂਪੀ ਹੈ, ਉਸ ਦੇ ਵਿੱਚ ਇਹੀ ਕਿਹਾ ਗਿਆ ਸੀ ਕਿ ਉਹਨਾਂ ਵੱਲੋਂ ਜੋ CIA ਸਟਾਫ ਹੈਗਾ ਔਰ SHO ਜੰਡਿਆਲਾ ਗੁਰੂ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਗਈ ਸੀ। ਔਰ ਇੱਥੋਂ ਤੱਕ ਕਿ ਅਗਰ ਉਸ ਰਿਪੋਰਟ ਨੂੰ ਅਗਰ ਆਪਾਂ ਪੜ੍ਹੀਏ ਤਾਂ ਉਸ ਦੇ ਵਿੱਚ ਬਹੁਤ ਹੀ ਜਿਹੜਾ ਹੈਗਾ ਫਿਲਮੀ ਤਰੀਕੇ ਦੇ ਨਾਲ ਜਿਹੜੀ ਹੈਗੀ ਬਦਤਮੀਜ਼ੀ ਕਰਨ ਦਾ ਪੂਰਾ ਵੇਰਵਾ ਸਾਨੂੰ ਮਿਲਦਾ, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਜੋ ਐਸਪੀਡੀ ਹੈਗੇ ਨੇ ਰਾਜੇਸ਼ਵਰ ਸਿੰਘ ਸਿੱਧੂ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਕੋਈ ਵੀ ਮੇਰੀ ਇਜਾਜ਼ਤ ਤੋਂ ਬਗੈਰ ਇਸ ਕਰਨੈਲ ਸਿੰਘ ਨੂੰ ਇੱਥੋਂ ਲੈ ਕੇ ਨਹੀਂ ਜਾ ਸਕਦਾ ਹੈਗਾ। ਔਰ ਨਾਲ ਹੀ ਇਹ ਕਿਹਾ ਗਿਆ ਹੈ ਕਿ ਦੁਨੀਆ ਦੇ ਵਿੱਚ ਕੋਈ ਅਜਿਹੀ ਤਾਕਤ ਨਹੀਂ ਹੈ ਜਿਹੜੀ ਉਸ ਨੂੰ ਇੱਥੋਂ ਦੀ ਲੈ ਕੇ ਜਾ ਸਕੇ। ਇਹ ਸ਼ਬਦ ਜਿਹੜੇ ਰਿਪੋਰਟ ਵਿੱਚ ਲਿਖੇ ਗਏ ਨੇ, ਨਰੇਸ਼ ਚੰਦ ਜੋ ਕਿ ਵਾਰੰਟ ਅਫਸਰ ਹੈਗੇ ਨੇ, ਉਹਨਾਂ ਨੇ ਜਿਹੜੀ ਹਾਈ ਕੋਰਟ ਦੇ ਵਿੱਚ ਸੌਂਪੀ ਸੀ। ਔਰ ਇੱਥੋਂ ਤੱਕ ਇਹ ਵੀ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਰਨੈਲ ਸਿੰਘ ਦੇ ਖਿਲਾਫ CIA ਦੇ ਵਿੱਚ ਕੋਈ ਵੀ ਡੀਡੀਆਰ ਨਹੀਂ ਲਿਖੀ ਗਈ, ਨਾ ਹੀ ਕੋਈ ਐਫ ਆਈ ਆਰ ਰਜਿਸਟਰ ਕੀਤੀ ਗਈ ਸੀ ਤੇ ਉਹਨਾਂ ਨੂੰ ਉੱਥੇ ਰੱਖਿਆ ਗਿਆ ਸੀ।
ਜੀ
ਤੇ ਇਸੇ ਚੀਜ਼ ਦਾ ਸੰਗਿਆਨ ਲੈਂਦੇ ਹੋਏ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪਿਛਲੀ ਤਾਰੀਖ ਦੇ ਵਿੱਚ ਸਾਰੇ ਅਫਸਰਾਂ ਨੂੰ, ਜਿਸ ਦੇ ਵਿੱਚ ਐਸਐਸਪੀ ਰੂਰਲ Amritsar ਦੇ ਆਉਂਦੇ ਨੇ, ਐਸਪੀਡੀ ਡਿਟੈਕਟਿਵ ਆਉਂਦੇ ਨੇ ਔਰ CIA ਇੰਚਾਰਜ ਰਸ਼ਪਾਲ ਸਿੰਘ ਨੇ, ਦੋ ਕਾਂਸਟੇਬਲਸ ਨੇ CIA ਦੇ, ਇਹ ਸਾਰੇ ਜੋ ਆਉਂਦੇ ਨੇ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ ਸਨ ਤੇ ਅੱਜ ਉਹਨਾਂ ਵੱਲੋਂ ਰਿਪਲਾਈ ਫਾਈਲ ਕੀਤਾ ਜਾਣਾ ਸੀ।
ਜੀ।